ਕਾਹਦੀ ਹਟਲਾਇਆ ਨੇ ਉੱਥੇ ਮਿੱਟੀ ਪਾਤੀ ਰਹਿੰਦੀ ਆ ਸਾਰੇ ਮਿੱਟੀ ਪਾਈ ਜਾਂਦੇ ਆ ਬਹੁਤ ਅੱਛੀ ਆਹ ਮਗਲ ਤੇਲ ਹੈ ਜੀ ਜਿਹੜਾ ਇਹ ਪਾਰੇ ਆ ਫੋਰ ਦੇ ਵਿੱਚ ਆਹ ਮਗਲ ਤੇਲ ਪਾਰੇ ਤੁਸੀਂ ਇਹ ਤੋਂ ਗੁੜ ਲੈ ਕੇ ਜਾ ਰਹੇ ਸੀ ਮੈਂ ਤਾਂ ਜੋ ਮੈਂ ਦੇਖਣਾ ਸੀ ਜਸਟ ਦੇਖਣਾ ਤੁਸੀਂ ਕੰਮ ਕੀ ਕਰਦੇ ਹੋ ਮੈਂ ਫੈਸਲਾਗਾ ਡਾਕਟਰ ਹਾਂ ਓਕੇ ਸ਼ੰਬੇਵਾਰ ਮੇਰਾ ਹਸਪਤਲ ਹੈ ਮੈਂ ਸੈਲਫ ਡਾਕਟਰ ਨੂੰ ਕਿਸਨ ਕਾੜਿਆ ਆਲ ਇੰਡੀਆ ਜੀਪਾਂਦੀ ਕਾਂਗਰਸ ਕਮੇਟੀ ਰਾਸ਼ਟਰੀ ਦੇਸ਼ ਐਂਡ ਆਲ ਇੰਡੀਆ ਮਨਾਰਟੀ ਡਿਪਾਰਟਮੈਂਟ ਰਾਸ਼ਟਰੀ ਸਿਦਸੇ ਨਹੀਂ ਪਰ ਇਹ ਜੇ ਗੱਲ ਕੀਤੀ ਹੈ ਤਾਂ ਫੁਵਾੜਾ ਰੋਡ ਤੇ ਆ ਦੇਖੀ ਵੈਸੇ ਲੰਘ ਰਹੇ ਸੀ ਤੁਸੀਂ ਵੈਸੇ ਹੀ ਲੰਘ ਰਹੇ ਸੀ ਅੱਛਾ ਹੋਰ ਕੀ ਇਹਨਾਂ ਨੇ ਕੀ ਕਰ ਰਹੇ ਤੁਸੀਂ ਆ ਮਲਾਰੇ ਕੈਮੀਕਲ ਵਗੈਰਾ ਉਹ ਕੈਮੀਕਲ ਮਿਲਾ ਰਹੇ ਦੀ ਵਿੱਚ ਔਰ ਆ ਜਾਓ ਪਿੱਛੇ ਖਾਂਡ ਦੀ ਟਰ ਲਖਾਈਏ ਤੁਹਾਨੂੰ ਨਹੀਂ ਆ ਮਿਲਾਉਂਦਾ ਵੀ ਇਹ ਵਿੱਚ ਹਾਂਜੀ ਹਾਂਜੀ ਆ ਵਿੱਚ ਮਿਲਾਉਂਦਾ ਹੀ ਰੰਗ ਹੈ ਨਹੀਂ ਅਬ ਤਾਂ ਸ਼ੁਰੂ ਹੀ ਕੀਆ ਵੀ ਬਣਾਉਣਾ ਨਹੀਂ ਨਹੀਂ ਮਿਲਾਇਆ ਤੂੰ ਮਿਲਾਇਆ ਵਾਕਈ ਮਿਲਾਇਆ ਵਿੱਚ ਇਹਦੀ ਕੁਝ ਨਹੀਂ ਬਣਾਇਆ ਇਹ ਹੈ ਕਾਦੇ ਲਈ ਅਜੇ ਅਜੇ ਤੋ ਕਲਰ ਰੰਗ ਕਾਲੀ ਰੱਖਿਆ ਹੈ ਕਲਰ ਜਿਹੜਾ ਉਹ ਤੋ ਇਸ ਲਈ ਰੱਖਾ ਬਈਏ ਕੋਈ ਬੰਦਾ ਆ ਜਾ ਲਾਲ ਗੁਟਬੰਗ ਲੈ ਤੋ ਜਲੇਬੀ ਵਾਲਾ ਤੇ ਮੁੰਗਨ ਤੇਲ ਕਾਲੀ ਰੱਖਿਆ ਉਹ ਵੀ ਲੈਣੀ ਚਾਹੀਦੀ ਅੱਛਾ ਚੱਲ ਅੱਗੇ ਆਲੂ ਖੰਡ ਵਿੱਚ ਖੰਡ ਵੀ ਮਿਲਾਂਦੇ ਆਹ ਤਾਂ ਬੇਸਿਕ ਪਤਾ ਨਹੀਂ ਤੁਹਾਨੂੰ ਕਿੰਨਾ ਪੀਂਦੇ ਨਹੀਂ ਇਹ ਤਾਂ ਪੱਲਾਂ ਨਹੀਂ ਖੱਟਾ ਕਰ ਕਰ ਕੇ ਲਾਰੇ ਬੰਦੇ ਔਰ ਐਂਦੀ ਠੰਡ ਖੰਡ ਗਾਲੀ ਰੱਖੀ ਹੋਈ ਮੇਰਾ ਭਰਾ ਖੰਡ ਕਾਲੀ ਰੱਖੀ ਹੈ ਹਾਂ ਜੀ ਖੰਡ ਕਾਦੇ ਵਾਸਤੇ ਲਿਆਂਦੀ ਹੈ ਉਹ ਤਾਂ ਜਿਹੜਾ ਆਇਆ ਜੋ ਗੰਨਾ ਕੋਈ ਮਾੜਾ ਆਗਾ ਤਾਂ ਉਸ ਮੈਂ ਡਾਲਨੀ ਪੜ ਜਾ ਪਰ ਖੰਡ ਤਾਂ ਦੇ ਵਿੱਚ ਮਲਾਈ ਨਹੀਂ ਜਾ ਸਕਦੀ ਨਹੀਂ ਨਹੀਂ ਆਹ ਖੰਡ ਜਿਹੜੀ ਬਿਲਕੁਲ ਵਿਕਾਰ ਮਿੱਟੀ ਖੰਡ 10 12 ਰੁਪਏ ਕਿਲੋ ਵਾਲੀ ਉਹਦੇ ਨਾਲ ਗੁੜ ਸਪਾ ਕੇ ਸਾਨੂੰ ਖਵਾਉਂਗੀ ਆਹ ਖੰਡ ਇੱਧਰ ਆਓ ਇੱਕ ਇੱਥੇ ਬੈਠੋ ਪਰ ਉਹਨੂੰ ਚੱਕ ਫੜ ਫੜਨੀ ਮਿੱਠੀ ਕੋਣ ਮੋਠੀ ਪਰ ਬੋਲ ਇਹ ਕਾਦਰੀ ਰੱਖੀ ਇੱਥੇ ਕਾਦੇ ਲਈ ਰੱਖੀ ਨਾ ਆਜੀ ਤਾਂ ਗੰਨਾ ਮੜਾ ਆ ਜਾਓ ਗੁਰਚ ਪੌਣ ਦੀ ਰੱਖੀ ਨਾ ਗੁਰਚ ਪੌਣੇ ਨਾ ਤੁਸੀਂ ਆਦਾ ਜੀ ਆਜੋ ਗੰਨਾ ਜੋ ਮੜਾ ਆ ਜਾਣਾ ਹਾਂ ਕੁਝ ਨੀ ਚੈੱਕ ਕਰਨ ਲਈ ਆਇਆ ਕੋਈ ਕੁਝ ਨਹੀਂ ਕੋਈ ਨਹੀਂ ਆਉਂਦਾ ਜੀ ਅੱਜ ਅੱਜ ਤਾਂ ਚੱਲ ਵੀ ਗਿਆ ਆਜੀ ਕੋਈ ਨਹੀਂ ਆਉਂਦਾ ਇੱਥੇ ਯਾਰ ਖੰਡ ਰੱਖੀ ਦੇ ਤਾਂ ਕਿਹ ਡਾਂਗੇ ਨਾ ਭਈ ਚੱਲੂ ਤਾਂ ਆਜੀ ਗਿਆ ਨਾ ਓਏ ਯਾਰ ਅੱবি ਸਾਰਾ ਕੰਮ ਨਾ ਆ ਅਬ ਉਧਰ ਸਾ ਹੈ ਨਾ ਪਾਈਪ ਦੇ ਵਿੱਚ ਪਤਾ ਨਹੀਂ ਕੀ ਕੁਛ ਹੋਣਾ ਕਿੱਥੇ ਤੇ ਰਹਿਣ ਵਾਲੇ ਆ ਬਾਗੂ ਬੋਲ ਕਿ ਕਿੱਥੇ ਜਾ ਰਹਿਣ ਆਲੇ ਕਿਪੀ ਸਾਹਿਬ ਜੀ ਆ ਜਾਂਦੇ ਜੀ ਜੇ ਇਹ ਜੋ ਸ਼ੁਰੂ ਕੀਤਾ ਜੇ ਲੈਂਦਾ ਵੀ ਆ ਖੜਦਾ ਪੂਰਾ ਖਲਾਕ ਲਖਵੀਰ ਇੰਨਾ ਨਾ ਅੱਛਾ ਡਾਕਟਰ ਹੈ ਨਾ ਨਾ ਖੜੇ ਆਏ ਆ ਪਤਾ ਨਹੀਂ ਆਜਣਾ ਤਾਂ ਨੰਦੀ ਦਾ ਦੇ ਲਾ ਜੀ ਆ ਪਾੜ ਗਿਆ ਕੋਈ ਜੀ ਜਾ ਰਿਹਾ ਆ ਬਚ ਜਾਏਗਾ ਅੱਗੇ ਦੂਸਰਾ ਉਹ ਦੇਖੋ ਹਾਂ ਨੀ ਹੋਰ ਆ ਕੋਈ ਸਿਆਵਾ ਅੱਪਰ ਤੇ ਆ ਤੀਨ ਤੇਰ ਦਾ ਪਿਆਵਾ

ਆ ਲੋ ਜੰਮ ਗਿਆ ਉੱਥੇ ਮੋਟਰਸਾਈਕਲ ਦੇ ਉੱਪਰ ਹੀ ਚੰਗ ਗਿਆ ਆ ਇਹਦੇ ਛਿੱਟੇ ਪੈ ਗਏ ਉਹ ਡੱਬਾ ਇਹਨਾਂ ਨੇ ਇਹਨੂੰ ਚੱਕ ਕੇ ਮਾਰਿਆ ਨਾ ਆ ਸਾਰੇ ਛਿੱਟੇ ਪੈ ਗਏ ਇਹਨੂੰ ਵੀ ਕਾਲਸ ਮਾਰ ਲੈਣ ਗਿਆ ਕਰਤਾ ਫੋਨ ਉਹਨਾਂ ਨੂੰ ਸਾਹਿਬ ਜੀ ਉਹ ਫੋਨ ਕਰਤਾ ਯਾਰ

ਇੱਥੇ ਗੋਲਡ ਲੈਣ ਆਏ ਸੀ ਕਿਹਦੇ ਆ ਹਾਂਜੀ ਅਸੀਂ ਤਾਂ ਨਿਕਲਣ ਦੇ ਸੀ ਕਿ ਅਸੀਂ ਕਿ ਭੀ ਚਲੋ ਇੱਥੇ ਲੱਗੇ ਲੱਜਾਇਆ ਅਸੀਂ ਇੱਥੋਂ ਲੈਣ ਆਏ ਸੀਗੇ ਤੇ ਉਹ ਸੈਲਮ ਹੋਣੀ ਸਾਨੂੰ ਦੱਸਿਆ ਵੀ ਆਜੋ ਦਿਖਾਈਏ ਤੁਹਾਨੂੰ ਤੇ ਅਸੀਂ ਦੇਖਿਆ ਵੀ ਉਹ ਉੱਥੇ ਰੰਗ ਡੁੱਲਿਆ ਪਿਆ ਆ ਤੇ ਉਹ ਕੋਲ ਰੰਗ ਰੱਖਿਆ ਹੋਇਆ ਪਿਆ ਵਾ ਤੇ ਆ ਗਿਆ ਤੇ ਹੁਣ ਕੀ ਹੁਣ ਲੈ ਕੇ ਜਾ ਰਹੇ ਹੋ ਨਹੀਂ ਨਹੀਂ ਹੁਣ ਤਾਂ ਚਲਿਏ ਇਧਰੇ ਲਾ ਦੇ ਮੱਖੀਆਂ ਵਾਲਾ ਭਰਿਆ ਬਹੁਤ ਬਹੁਤ ਅੱਜ ਕੱਲ ਬਿਮਾਰੀਆਂ ਬਹੁਤ ਜ਼ਿਆਦਾ ਗੰਦ ਬਿਮਾਰੀਆਂ ਵੀ ਇਹਨਾਂ ਕਰਕੇ ਹੋ ਰਹੀਆਂ ਅੱਜ ਕੱਲ ਜਿਹੜੀਆਂ ਢੀਆਂ ਵੱਡੀਆਂ ਡਿਸੀਜ਼ ਆ ਉਹ ਵੀ ਇਹਨਾਂ ਕਰਕੇ ਹੋਣ ਰਹੀਆਂ ਆ ਹੌਲ ਕਿਤਾ ਕੇ ਰੱਖਾਂਗੇ ਸਵਾਦ ਨਾ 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 ਹੁਣ ਤਾਂ ਚਲਿਏ ਹੁਣ ਨਹੀਂ ਲੈਣਾ ਗੋੜ ਬਸ ਇਹੀ ਕਹੀਦਾ ਵੀ ਵੀ ਅਲਰਟ ਮਤਲਬ ਦੇਖ ਕੇ ਲੋ ਜਿਹੜੀ ਵੀ ਚੀਜ਼ ਲੈਣੀ ਆ ਇਧਿਆ ਗੋੜ ਦੀ ਗੱਲ ਕਰੀਏ ਤਾਂ ਤੁਹਾਨੂੰ ਜੇ ਨਾਂ ਦੱਸਿਆ ਇਹਨਾਂ ਨੇ ਤੁਸੀਂ ਵੀ ਇਹੀ ਗੋੜ ਬੜੇ ਸਵਾਦ ਨਾਲ ਲੈ ਜਾਣਾ ਸੀਗਾ ਸੱਚੀ ਉਹ ਤੇ ਇਹਨਾਂ ਦਾ ਦੇਖ ਲਿਆ ਇਹਨਾਂ ਨੇ ਤਾਂ ਇਹ ਤਾਂ ਖਾਂਦ ਪੀਂਦੇ ਗੋੜ ਦੀ ਚਾਹ ਆ ਜਾਂ ਕਹਿੰਦੇ ਖੰਡ 'ਚ ਕੈਮੀਕਲ ਹੁੰਦਾ ਆ ਹਾਂਜੀ ਤੇ ਗੋੜ ਚਲੋ ਵਧੀਆ ਹੁੰਦਾ ਆ ਗੋੜ ਦੀ ਚਾਹ ਪੀਣੀ ਇਹ ਨਾ ਲੁਕੀ ਨੇਚਰਲ ਆਂ ਜੇ ਨੇ ਪਰ ਫਿਰ ਵੀ ਰੈਟ ਹਾਂਜੀ ਬਿਲਕੁਲ ਬਹੁਤ ਜ਼ਿਆਦਾ ਪਤਾ ਲੱਗਦਾ ਮੇਰਾ ਨਾਮ ਲਖਵਿੰਦਰ ਕੌਰ ਹੈ ਕਿੱਥੇ ਦੇ ਰਹਿਣ ਵਾਲੇ ਆਸੀਂ ਚੱਬੇਵਾਲ ਦੇ ਰਹਿਣ ਵਾਲੇ ਆ ਓਕੇ ਅੱਜ ਤੇ ਤੁਸੀਂ ਖੜੇ ਹੋ ਬੇਲੇ ਦੇ ਉੱਤੇ ਫਵਾੜਾ ਬਾਈਪਾਸ ਤੇ ਕੀ ਕਰਨੇ ਤੇ ਕੀ ਰੋਣਾ ਇਹ ਸਰ ਅਸੀਂ ਗੋੜ ਦੇਖਣ ਵਾਸਤੇ ਆਏ ਸੀ ਕਿਥੋਂ ਵਧੀਆ ਗੋੜ ਮਿਲ ਸਕਦਾ ਹੈ ਲੇਕਿਨ ਜਦੋਂ ਅਸੀਂ ਪਹੁੰਚੇ ਤੇ ਇਹ ਰੰਗ ਪਾ ਰਹੇ ਸੀਗੇ ਵਿੱਚ ਤੇ ਮੁਗਲ ਤੇਲ ਵੀ ਰੱਖਿਆ ਹੋਇਆ ਸੀ ਇਹਨਾਂ ਨੇ ਤੇ ਅਸੀਂ ਅਚਾਨਕ ਅਜਿਹਾ ਦੇਖਿਆ ਵੇ ਚੀਨੀ ਤਾਂ ਨਹੀਂ ਪਾਉਂਦੇ ਤੁਸੀਂ ਜਦੋਂ ਦੇਖਿਆ ਤੇ ਪਿੱਛੇ ਢੇਰ ਚੀਨੀ ਦਾ ਵੀ ਲੱਗਾ ਹੋਇਆ ਸੀ ਤੇ ਸਾਡਾ ਸਿਹਤ ਵਿਭਾਗ ਵਾਲੇ ਤਾਂ ਸਾਰੇ ਸੁੱਤੇ ਪਏ ਨੇ ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਸਾਰਿਆਂ ਤੇ ਵੇਲਿਆਂ ਦੇ ਉੱਤੇ ਚੈਕਿੰਗ ਹੋਵੇ ਕਿ ਕੀ ਕੀ ਕੰਮ ਕਰ ਰਹੇ ਨੇ ਆਮ ਨਿਕਿਆ ਵੀ ਤਾਂ ਦਸੰਬਰ ਮਹੀਨੇ ਚ ਜਾ ਕੇ ਜਿਹੜਾ ਵੇਲੇ ਵਰਾ ਚੁੱਕੀ ਸੀ ਹਾਂਜੀ ਹਾਂਜੀ ਗੱਲ ਆਉਂਦਾ ਉਹ ਸਬਜੋਗ ਦੇ ਵਿੱਚ ਲਿਆ ਜਾਂਦਾ ਪਰ ਇਹ ਜਲਦੀ ਅਪਪਰ ਦੇ ਵਿੱਚ ਕਾਫੀ ਵੇਲੇ ਸ਼ੁਰੂ ਕਰ ਦਿੱਤੇ ਗਏ ਨੇ ਹਾਂਜੀ ਅਕੋ ਜਿਹੜਾ ਸਿਹਤ ਵਿਭਾਗ ਸਿਰਫ ਤਿਹਾਰਾਂ ਦੇ ਉੱਪਰ ਹੀ ਜਾਗਦਾ ਤੇ ਬਾਕੀ ਦਿਨ ਸੁਤਾ ਰਹਿੰਦਾ ਬਿਲਕੁਲ ਸੁੱਤਾ ਹੈ ਜੀ ਸਿਹਤ ਵਿਭਾਗ ਬਿਲਕੁਲ ਆ ਦੇਖੋ ਨਾ ਤੁਸੀਂ ਵੀਡੀਓ ਬਣਾ ਲਈਆ ਦੱਸਿਆ ਸਾਰਾ ਕਿ ਕਿਦਾਂ ਰੰਗ ਪਾਇਆ ਹੋਇਆ ਇਹਨਾਂ ਨੇ ਕਿਦਾਂ ਕਿਆ ਕੈਮੀਕਲ ਪਾ ਰਹੇ ਨੇ ਚੀਨੀ ਪਾ ਰਹੇ ਨੇ ਵਿੱਚ ਤੇ ਸਾਡੇ ਲੋਕਾਂ ਨੂੰ ਹੀ ਜਾਗਣਾ ਚਾਹੀਦਾ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਗੁੜ ਲੈ ਕੇ ਜਾ ਰਹੇ ਨੇ ਜਿੱਥੋਂ ਵੀ ਵੇਲਣੇ ਤੋਂ ਲੈ ਰਹੇ ਇਹ ਨਹੀਂ ਕਿ ਇੱਕ ਹੀ ਜਗ੍ਹਾ ਤੋਂ ਜਿੱਥੋਂ ਵੀ ਇਹਲੇ ਸਾਲੋਂ ਸਾਲ ਵੀ ਲੈ ਕੇ ਜਾ ਰਹੇ ਉੱਥੇ ਦੇਖੋ ਫੇਰ ਸਾਰਾ ਦੇਖੋ ਕਿ ਉਹ ਕੀ ਕੀ ਬਣਾ ਰਹੇ ਨੇ ਉਹ ਸਿੱਧੀ ਗੱਲ ਭਈਆਂ ਤੇ ਵਿਸ਼ਵਾਸ ਨਾ ਕਰੋ ਕਿਉਂਕਿ ਅਸਲ ਨੂੰ ਕੀ ਹੋਣਾ ਬਿਲਕੁਲ ਇਹਨਾਂ ਨੇ ਸਾਰਿਆਂ ਨੂੰ ਇਹੀ ਕੈਮੀਕਲ ਖਿਲਾ ਦੇਣਾ ਸੀ ਜਿਹਦੇ ਨਾਲ ਕਿ ਸਾਨੂੰ ਲੀਵਰ ਕਿਡਨੀ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ ਪੇਟ ਦੀਆਂ ਹੋਰ ਬਿਮਾਰੀਆਂ ਹੋ ਰਹੀਆਂ ਨੇ ਇਨਫੈਕਸ਼ਨ ਹੋ ਰਹੀ ਹੈ ਜੋ ਵੀ ਹੋ ਰਿਹਾ ਹੈ ਇਹ ਕੈਮੀਕਲ ਦੇ ਨਾਲ ਹੀ ਹੋ ਰਿਹਾ ਹੈ ਸਾਡੇ ਵੱਲੋਂ ਪ੍ਰਸ਼ਾਸਨ ਨੂੰ ਫੋਨ ਕੀਤਾ ਕਿ ਕਿਸੇ ਵੀ ਘਰ ਹਾਂਜੀ ਅਸੀਂ ਸਾਰਿਆਂ ਨੂੰ ਫੋਨ ਕੀਤੇ ਨੇ ਹਾਂਜੀ ਤਾਂ ਕੋਈ ਨਹੀਂ ਫੋਨ ਕੀਤਾ ਕੋਈ ਤਾਂ ਕੋਈ ਪਹੁੰਚਿਆ ਨਹੀਂ ਸਿਰਫ ਫੋਨ ਫੋਨ ਤੇ ਗੱਲਾਂ ਹੋਈਆਂ ਨੇ

ਕੀ ਕਰਨਾ ਹੈ ਅੱਜ ਤੇ ਮੈਂ ਜੀ ਅਚਾਨਕ ਗੋੜ ਦੇਖ ਰਿਹਾ ਸੀ ਇਹ ਗੋੜ ਹੋਣਾ ਕਾਫੀ ਆਂਦਾ ਕਿ ਖੰਡ ਤਾਂ ਹੀ ਖਾਣੀ ਬੈਟਰ ਨਹੀਂ ਹੈਗੀ ਕਿ ਖੰਡ ਬਹੁਤ ਜ਼ਿਆਦਾ ਵੱਡੀ ਬਿਮਾਰੀ ਹੈ ਤੇ ਜੇ ਤੁਹਾਨੂੰ ਬਚਣਾ ਚਾਹੀਦਾ ਤੇ ਅਸੀਂ ਗੋੜ ਵੱਲ ਤੋਰਦੇ ਹਾਂ ਕਿ ਸਾਡੇ ਖੇਤਾਂ 'ਚ ਜਿਹੜੇ ਗੰਨੇ ਆ ਨੈਚੁਰਲ ਚੀਜ਼ ਅਸੀਂ ਖਾਈਏ ਤੇ ਜਿਹੜਾ ਅਸੀਂ ਬਿਮਾਰੀ ਤੋਂ ਬਚ ਸਕੀ ਅਚਾਨਕ ਮੈਂ ਇਧਰੋਂ ਫੁਬਾਰਾ ਪਾਜ ਤਾਸੋਂ ਆ ਰਿਹਾ ਸੀ ਗੋੜ ਲੱਭ ਰਿਹਾ ਸੀ ਕਿ ਚੰਗਾ ਚੱਕ ਤੁਰ ਦੇਖੀਏ ਸਾਫ਼ ਤੋਂ ਉੱਤਰਾ ਜਿੱਥੋਂ ਮਿਲ ਸਕੇ ਮੈਂ ਜਦੋਂ ਆਇਆ ਇੱਥੇ ਤਾਂ ਇਥੇ ਗੋੜ ਦੇ ਨਾਂ ਤੇ ਢੇਰਖੰਡ ਦੇ ਲੱਗੇ ਹੋਇਆ ਪਹਿਲੇ ਨੰਬਰ ਦੇ ਤੇ ਮੌਗਲ ਤੇਲ ਪਾ ਰਿਆ ਗੋੜ ਦੇ ਵਿੱਚ ਚਾਹ ਨਹੀਂ ਜਦੋਂ ਰਿਜਦੇ ਆ ਰਸ ਨੂੰ ਉਹਦੇ ਚ ਪਾ ਰਿਆ ਮੌਗਲ ਤੇਲ ਫਿਰ ਪੇਂਟ ਪਾ ਰਿਆ ਜਿਹੜਾ ਪੇਂਟ ਅਸੀਂ ਕਰਦੇ ਆ ਉਹ ਪੇਂਟ ਉਸ ਤੋਂ ਬਾਅਦ ਮੈਨੂੰ ਸ਼ੱਕ ਲੱਗੀ ਕਿ ਜੇ ਇੰਨਾ ਕੁਛ ਨਾ ਕੋਲ ਹੈਗਾ ਤੇ ਪਿੱਛੇ ਮੈਂ ਲੱਭਦਾ ਲੱਭਦਾ ਪਿੱਛੇ ਗਿਆ ਤਾਂ ਪਿੱਛੇ ਘੇਰ ਲੱਗਾ ਖਾਂਡੇ ਦਾ ਖੰਡ ਬਿਲਕੁਲ ਰੱਦੀ ਜਿੱਚ ਸੁਡੀਆਂ ਪਈਆਂ ਜਿਹੜੀ ਕਿ ਖਾਂਡੇ ਜੋਗ ਹੀ ਨਹੀਂ ਹੈਗੀ ਉਹ ਖਾਂਡੇ ਗੁਰਦੇ ਵਿੱਚ ਪਾ ਕੇ ਜੋ ਕਿ ਗੁਰਦਾ ਪਾ ਹੈਗਾ 50 ਤੋਂ 60 ਤੇ 90 ਰੁਪਏ ਕਿਲੋ ਗੋੜੇ ਵੇਚ ਰਿਆ ਤੇ ਉਹ ਗੁਰ ਨਹੀਂ ਵੇਚਦੇ ਬਲਕਿ ਬਿਮਾਰੀਆਂ ਵੇਚਦੇ ਜੋ ਸਾਨੂੰ ਅੱਜ ਫੈਟੀ ਲੀਵਰ ਦੀ ਪ੍ਰੋਬਲਮ ਆਉਂਦੀ ਹੈ ਕਿਡਨੀਆ ਦੀ ਪ੍ਰੋਬਲਮ ਆਉਂਦੀ ਹੈ ਹਾਰਦੀ ਪ੍ਰੋਬਲਮ ਆਉਂਦੀ ਹੈ ਕਲਸਟਲ ਦੀ ਪ੍ਰੋਬਲਮ ਆਉਂਦੀ ਹੈ ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਸਾਨੂੰ ਆਉਂਦੀਆਂ ਇਹ ਇਹਨਾਂ ਦੇ ਪੋਜਨਾਂ ਤੇ ਨਾਲ ਹੀ ਹੈ ਤੁਸੀਂ ਕਹਿ ਕੇ ਡੀ ਐਚਓ ਨੂੰ ਵੀ ਫੋਨ ਕੀਤਾ ਗਿਆ ਮੈਂ ਜੀ ਡੀ ਐਚਓ ਨੂੰ ਵੀ ਫੋਨ ਕੀਤਾ ਮੇਰੇ ਕੋ ਨੰਬਰ ਨਹੀਂ ਸੀਗਾ ਮੈਂ ਟਾਪ ਨਿਊਜ਼ ਬਾਰੇ ਭਰਾ ਦੇ ਕੋਲੋਂ ਰਾਜਾ ਜੀ ਕੋਲੋਂ ਨੋਕਾ ਨੰਬਰ ਮੰਗਿਆ ਪਰ ਉਹਨਾਂ ਨੇ ਕਿਹਾ ਜੀ ਮੈਂ ਹੁਣੇ ਹੀ ਤੁਹਾਡੇ ਕੋਲ ਟੀਮ ਆਪਣੀ ਭੇਜ ਦਿੰਦਾ ਪਰ ਮੈਨੂੰ 1.5 ਘੰਟਾ ਇੱਥੇ ਹੋ ਗਿਆ ਖੜੇ ਨੂੰ ਹਜੇ ਤਾਈਂ ਇੱਥੇ ਕੁਝ ਨਹੀਂ ਆਇਆ ਉਸ ਤੋਂ ਬਾਅਦ ਮੈਂ ਵੇੜ ਕਰਕੇ ਤਾਂ ਇੱਥੇ ਭਾਈ ਸਾਹ ਨੂੰ ਮੈਂ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਇੱਥੇ ਪਹੁੰਚ ਗਏ ਹਜੇ ਤਾਈਂ ਪਰ ਡੀ ਐਚਓ ਦਾ ਬੰਦਾ ਹਜੇ ਤਾਈਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਬੰਦਾ ਹਜੇ ਤਾਈਂ ਇੱਥੇ ਕੋਈ ਨਹੀਂ ਪਹੁੰਚਿਆ ਸੋ ਮੈਂ ਇਹੀ ਬੇਤੀ ਕਰਦਾ ਹੈਲਥ ਡਿਪਾਰਟਮੈਂਟ ਨੂੰ ਕਿ ਜਦੋਂ ਦੀਵਾਲੀ ਦਾ ਦਾ ਸਾਰੇ ਦਾ ਸਮਾਨ ਦਾ ਉਦੋਂ ਅਸੀਂ ਆ ਜਾਂਦੇ ਆ ਅਸੀਂ ਦੁਕਾਨਾਂ ਚ ਚੈੱਕ ਕਰਦੇ ਆ ਆ ਦੁਕਾਨਾਂ ਦੀ ਨਾਲ ਜਿਹੜੀ ਆ ਬਈ ਇਹ ਇਹ ਮੰਡੀ ਦੇ ਵਿੱਚ ਸਬਜ਼ੀਆਂ ਦੇ ਵਿੱਚ ਤਜਾ ਪਾਪਾ ਕੇ ਸਾਨੂੰ ਦੇ ਰਹੇ ਆ ਔਰ ਗੋਰ ਦੇ ਵਿੱਚ ਸਾਨੂੰ ਖੰਡ ਪਾਪਾ ਕੇ ਤੇ ਜ਼ਹਿਰ ਪਾਪਾ ਕੇ ਦੇ ਰਹੇ ਆ ਇਹ ਵੀ ਸਾਡਾ ਦੇਖਣਾ ਬਹੁਤ ਇੱਕ ਜ਼ਰੂਰੀ ਆ ਜੋ ਕਿ ਤੁਸੀਂ ਤੁਹਾਡੀ ਡਿਊਟੀ ਪੰਦੀ ਆ ਕਿ ਜਦੋਂ ਇੱਥੇ ਵੇਰ ਨਹੀਂ ਲੱਗਦੇ ਆ ਇਹਨਾਂ ਨੂੰ ਫੂਡ ਸੇਫਟੀ ਦਾ ਲਾਇਸੈਂਸ ਪਹਿਲਾਂ ਪ੍ਰੋਵਾਈਡ ਹੋਵੇ ਤਾਂ ਉਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਚੈੱਕਅਪ ਹੋਵੇ ਕਿ ਵਾਕਈਏ ਢੋਰ ਬਣਾ ਦੇ ਆ ਜਾਂ ਜੈਕਵਾ ਦੇ ਆ ਦੁਨੀਆ ਕਿ ਤਰ ਦੇ ਦਿਓ ਕਿ ਲੱਖਾਂ ਰੁਪਈਆ ਤਨਖਾਹ ਲਈ ਜਾਂਦੀ ਆ ਪਰ ਕੰਮ ਇੱਕ ਦੋ ਦਿਨ ਹੀ ਸੀ ਦੇਖੋ ਜੀ ਮੈਂ ਇਹ ਬੇਨਤੀ ਕਰਦਾ ਕਿ ਲੱਖਾਂ ਰੁਪਈਏ ਹੈਲਥ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਆ ਲੈਰੇ ਆ ਪਰ ਜੋ ਕੀ ਕੰਮ ਨਹੀਂ ਕਰ ਰਹੇ ਮੇਰੇ ਵੱਲੋਂ ਵੀ ਫੋਨ ਕੀਤਾ ਗਿਆ ਉਹਨਾਂ ਨੇ ਉਹਨਾਂ ਨਾਲੋ ਇਹੀ ਕਹਿਆ ਗਿਆ ਕਿ ਅੱਜ ਜੀ ਸ਼ਨੀਵਾਰ ਤੇ ਕੱਲ ਐਤਵਾਰ ਸੋਮਵਾਰ ਦੇ ਦੇ ਕਹਿੰਦੇ ਜੀ ਦੋ ਦਿਨ ਛੁੱਟੀ ਆ ਅੱਜ ਸ਼ਨੀਵਾਰ ਆ ਤੇ ਕੱਲ ਸੰਡੇ ਆ ਤੇ ਤੁਸੀਂ ਸਾਨੂੰ ਵੀਡੀਓ ਜਿਹੜੀ ਬਣਾਈ ਆ ਸਾਨੂੰ ਵੀਡੀਓ ਭੇਜ ਦਿਓ ਤਾਂ ਕੰਪਲੀਟ ਪਾ ਦਿਓ ਅਸੀਂ ਇਹਨਾਂ ਦੇ ਕਾਰਵਾਈ ਬਾਅਦ ਚ ਕਰਾਂਗੇ ਪਰ ਹਜੇ ਤਾਈਂ 4 ਘੰਟੇ ਹੋ ਗਏ ਮੈਨੂੰ ਇੱਥੇ ਖੜੇ ਕਿ ਹਜੇ ਤਾਈਂ ਇੱਥੇ ਕੋਈ ਨਹੀਂ ਆਇਆ ਸੋ ਜੋ ਕਿ ਹੈਲਥ ਡਿਪਾਰਟਮੈਂਟ ਔਰ ਮੀਡੀਆ ਗੁਰ ਸੇਫਟੀ ਡਿਪਾਰਟਮੈਂਟ ਜਿਹੜਾ ਇੱਥੇ ਸੁੱਤਾ ਪਿਆ ਤੇ ਪਬਲਿਕ ਇੱਥੇ ਸਾਡੀ ਪੰਜਾਬ ਦੀ ਮਾਰ ਰਹੀ ਹੈ ਸੋ ਮੇਰੀ ਇਹ ਹੀ ਬੇਨਤੀ ਆ ਪੰਜਾਬ ਸਰਕਾਰ ਨੂੰ ਤੇ ਹੈਲਥ ਡਿਪਾਰਟਮੈਂਟ ਨੂੰ ਕਿ ਜੋ ਸਾਡੀਆਂ ਡਿਊਟੀਆਂ ਲੱਗੀਆਂ ਆ ਅਸੀਂ ਇਹਨਾਂ ਡਿਊਟੀਆਂ ਨੂੰ ਡਿਊਟੀ ਸਮਝ ਕੇ ਨਿਭਾਈਓ ਜੀ ਅਸੀਂ ਨਹੀਂ ਲਵਾ ਸਕਦੇ ਤਾਂ ਉਹਨੂੰ ਛੱਡ ਦਿਓ ਇਹ ਜਗ੍ਹਾ ਕੋਈ ਹੋਟ ਆਣ ਕੇ ਉੱਤੇ ਰੋਟੀ ਕਮਾ ਕੇ ਤੇ ਖਾ ਸਕੀਏ ਮੈਂ ਇੰਡੀ ਗੱਲ ਕਹਿੰਦੇ ਬਹੁਤ ਧੰਨਵਾਦ ਕਰਦਾ ਜੀ ਵਰਤਨ ਗਿਆ ਕਾਲਾ ਗੁੜ ਨਾਮ ਕੀ ਹੈ ਨਾਮ ਰਾਮੇਸ਼ਵਰ ਹੈ ਜੀ ਕਾਂਗਰੇ ਨੇ ਵਾਲੇ ਯੂਪੀ ਸਰ ਕਿੰਨੇ ਸਾਲ ਹੋ ਗਏ ਇਸ ਦਾ ਕੰਮ ਗੁੜ ਦਾ ਕੰਮ ਕਰਤੇ ਹੋ ਕਿੰਨੇ ਸਾਲ ਹੋ ਗਏ ਬਾਰੋ ਕਈ ਸਾਲ ਹੋ ਗਏ ਤੁਹਾਨੂੰ ਇਹ ਨਹੀਂ मालूम ਕਿ ਗੁੜ ਵਿੱਚ ਕੁਝ ਨਹੀਂ ਕੈਮੀਕਲ ਵਗੈਰਾ ਨਹੀਂ ਮਲਾਇਆ ਜਾਂਦਾ ਸਭ ਕੁਝ ਪਾਉਂਦੇ ਹੋ ਤਾਂ ਫਿਰ ਮਿਲਾ ਕਿਉਂ ਰਹੇ ਹੋ ਇਹ ਮਿਲਾ ਤੋਰੇ ਇਹ ਨਹੀਂ ਵਸੋ इतनी गंदी खंड रखी हुई है वहाँ पे ठीक है गुड़ में तो खंड डलती नहीं है नहीं डलती, गन्ना आ जा तो, उसमें तो कोई लाइसेंस वगैरह भी है तुम्हारे पास ओ, दार के पार पार है।, है।, है तुम्हारे पास कोई तुम यहाँ पे काम करते हो तुम्हारा खुद का है काम करते हैं काम करते हो जहाँ पे कोई आता है चेकिंग के नाम पे या कोई भी चेकिंग के लिए आते हैं। है। कितने दिन हो गए यहाँ पे शुरू किए हुए साल में तो अभी ही ही। ही। ही चालू चालू किया किया। ना आज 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 बेलने को कितने दिन इस हाँ इस साल है। इस साल तो मोगलायल किस चीज का लिए डालते तो तो हो तुम्हारे ऊपर भी लगा हुआ है कौन सा तेल होता है जे किसके काम आता है ये जो बस ज्यादा उबाल दे दिया ना okay. तो थोड़ा सा उसमें लगा देते हैं डंडी तो वो नीचे दब जाता है। वो तो यूज़ करते है, सरों का कोई डीएचओ वगैरह ओ विभाग का जहाँ पे आत, आया है कोई आज की चेक करने के तुम बेलना चला रहे हो चलाया अच्छा तो आज ही निकाली लाइसेंस है तुम्हारे तो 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 पास লাইসেন্স ও ঠিকাদার কে পাস? কি নাম এ ঠিকাদার কে? নেহি পাল। ঠিক। লাই